ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 29 ਸਤੰਬਰ, ਦਿਨ ਐਤਵਾਰ, ਸਾਲ 2024 ਹੈ ਤੇ ਇਹ ਵੀਡੀਓ ਮੈਂ ਬਣਾ ਰਿਹਾ ਤੇਲੇ ਦੇ ਉੱਪਰ ਜਾਂ ਝੋਨੇ ਦੇ ਹੌਪਰ ਦੇ ਉੱਪਰ। ਇਸ ਸਾਲ ਹੌਪਰ ਦਾ ਹਮਲਾ ਝੋਨੇ ਤੇ ਬਹੁਤ ਘੱਟ ਹੋਇਆ ਜਾਂ ਕਿ ਇਹ ਕਿ ਬਹੁਤ ਲੇਟ ਸ਼ੁਰੂ ਹੋਇਆ। ਖੁਸ਼ਕਿਸਮਤੀ ਕਿਸਾਨਾਂ ਦੀ ਸੀ ਕਿ ਜਿਵੇਂ ਐਤਕੀਂ ਬੌਣਾ ਰੋਗ ਸ਼ੁਰੂ ਚ ਆਇਆ ਸੀ, ਜੇ ਸ਼ੁਰੂ ਦੇ ਵਿੱਚ ਉਵੇਂ ਹੌਪਰ ਵੀ ਵੱਧ ਜਾਂਦਾ ਤਾਂ ਨੁਕਸਾਨ ਹੋ ਜਾਣਾ ਸੀਗਾ। ਤਾਂ ਖੁਸ਼ਕਿਸਮਤੀ ਰਹੀ ਕਿ ਨਹੀਂ ਆਇਆ ਹੌਪਰ। ਆਹ ਜਿਹੜੀਆਂ ਤਸਵੀਰਾਂ, ਇਹ ਪਿਛਲੇ ਸਾਲ ਦੀਆਂ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਪਿਛਲੇ ਦਿਨਾਂ ਦੇ ਵਿੱਚ ਕੁਝ ਖੇਤਾਂ ਦੇ ਵਿੱਚ ਹੌਪਰ ਦਾ ਹਮਲਾ ਵਧਿਆ ਹੁਣ, ਪਰੰਤੂ ਸੋਸ਼ਲ ਮੀਡੀਆ ਤੇ ਕੁਝ ਵਿਅਕਤੀਆਂ ਨੇ ਇਹੋ ਜਿਹੇ ਵੀਡੀਓ ਪਾਉਣੇ ਸ਼ੁਰੂ ਕਰਤੇ ਕਿ ਤੇਲਾ ਆ ਗਿਆ, ਤੇਲਾ ਆ ਗਿਆ। ਕਿਸਾਨ ਵੀਰ ਬਿਨਾਂ ਖੇਤ ਦੇਖੇ ਦਵਾਈ ਲੈਣ ਭੱਜ ਗਏ। ਜਿਵੇਂ ਕੋਈ ਕਿਸੇ ਨੂੰ ਕਹੇ ਨਾ, ਕੋਈ ਤੇਰਾ ਕੰਨ ਵੱਢ ਕੇ ਲੈ ਗਿਆ, ਤੇ ਕੰਨ ਨੂੰ ਹੱਥ ਨਹੀਂ ਮਾਰਿਆ ਤੇ ਸਿੱਧਾ ਭੱਜ ਗਿਆ। ਜਿਹੜਾ jhona ਅਗਲੇ 15 ਦਿਨ ਚ ਵੱਢਿਆ ਜਾਣਾ ਹੈ, ਜਿਹੜਾ ਫਿਜ਼ੀਓਲੋਜੀਕਲ ਮੈਚੁਰਿਟੀ ਤੇ ਆ ਚੁੱਕਾ, ਝੋਨੇ ਦੇ ਦਾਣੇ ਰੰਗ ਬਦਲ ਗਏ ਹੈ, ਉੱਥੇ ਝੋਨੇ 'ਚ ਲੱਭ ਲੱਭ ਕੇ ਬੂਟੇ, ਹਰ ਬੂਟੇ ਪੰਜ ਦਾਣੇ ਮਸਾਂ ਲੱਭਦੇ ਆ ਦਾਣੇ ਉਹ ਵੀ, ਤਾਂ ਉਹਨੂੰ ਲੱਭ ਕੇ ਸਪਰੇਅ ਕਰਨਾ ਤਾਂ ਮੇਰੇ ਖਿਆਲ 'ਚ ਕੋਈ ਤੁੱਕ ਨਹੀਂ ਬਣਦਾ। ਹਾਂ, ਜਿੱਥੇ ਤੁਹਾਨੂੰ ਲੱਗਦਾ ਕਿ jhona ਮੇਰਾ ਮਹੀਨਾ ਲੈ ਜਾਏਗਾ ਤਾਂ ਪ੍ਰਤੀ ਬੂਟਾ ਪੰਜ ਦਾਣੇ ਹੈਗੇ ਆ, ਫੇਰ ਤਾਂ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ। ਪਰੰਤੂ ਯਾਰ ਆਹ ਹਾਲਾਤ ਨਾ ਕਰਿਆ ਕਰੋ, ਤਾਂ ਤੁਹਾਨੂੰ ਕੋਈ ਵੀ ਕੁਝ ਵੀ ਕਹਿ ਦੇਗਾ। ਸੋਸ਼ਲ ਮੀਡੀਆ ਚਾਰ ਵੀਡੀਓ ਗਲਤ ਪਾਈਆਂ ਤੇ ਜਿਹੜਾ ਹੈਗਾ ਕੰਮ ਹੋ ਗਿਆ, ਆਏਂ ਨਾ ਕਰੋ। ਆਓ ਆਪਾਂ ਦੇਖਦੇ ਹਾਂ ਕਿ ਹੌਪਰ ਕੀ ਹੁੰਦਾ ਹੈ, ਕਿਸ ਤਰੀਕੇ ਨਾਲ ਇਹਦਾ ਕੰਟਰੋਲ ਕਰਨਾ ਹੈ, ਕਿਹੜੀਆਂ ਕਿਹੜੀਆਂ ਇਹ ਤੇ ਸਪਰੇਆਂ ਹੁੰਦੀਆਂ, ਤਾਂ ਸ਼ੁਰੂ ਕਰਦੇ ਹਾਂ।
ਅਸਲ 'ਚ ਝੋਨੇ ਦਾ ਤੇਲਾ ਨਹੀਂ ਹੁੰਦਾ, ਇਹ ਝੋਨੇ ਦਾ tidda ਹੁੰਦਾ ਹੈ, ਜਿਹਨੂੰ ਅਸੀਂ ਹੌਪਰ ਕਹਿੰਦੇ ਹਾਂ ਜਾਂ ਅਸੀਂ ਝੋਨੇ ਦਾ ਫੁਦਕਾ ਕਹਿੰਦੇ ਹਾਂ। ਇਹ ਦੋ ਤਰ੍ਹਾਂ ਦਾ ਹੁੰਦਾ ਹੈ, ਚਿੱਟੀ ਪਿੱਠ ਵਾਲਾ ਤੇ ਭੂਰਾ tidda. ਅੱਛਾ, ਇਹ ਰਸ ਚੂਸਦੇ ਹੈ। ਇਹ ਉਸੇ ਟਿੱਡੇ ਦੇ ਪਰਿਵਾਰ ਦੇ ਆ ਜਿਹੜਾ ਹਰਾ ਜਿਹਾ ਟਿੱਡ ਫਿਰਦਾ ਹੁੰਦਾ ਹੈ, ਤੇ ਜਿਹਦੇ ਨਾਲ ਤੁਸੀਂ ਤੇਲਾ ਮਾਰੋਗੇ, ਇਹ ਹੌਪਰ ਮਾਰੋਗੇ, ਉਹਦੇ ਨਾਲ ਹੀ ਉਹ ਟਿੱਡ ਵੀ ਮਰ ਜਾਣਾ। ਗੱਲ ਇਹ ਹੈ ਕਿ ਸੰਨ 2022 ਦੇ ਵਿੱਚ, 2022 ਕਿਉਂ, 1982 ਦੇ ਵਿੱਚ, 1984 ਦੇ ਵਿੱਚ, 1985 ਦੇ ਵਿੱਚ ਜਾਂ ਪਿਛਲੇ ਸਾਲ 2022 ਦੇ ਵਿੱਚ ਜਿਹੜਾ ਇਹ ਹੌਪਰ ਦਾ ਹਮਲਾ ਸੀਗਾ, ਉਹ ਅਰਲੀ ਅਗਸਤ ਦੇ ਵਿੱਚ ਆ ਗਿਆ ਸੀ। ਆਹ ਫੋਟੋ ਪਿਛਲੇ ਸਾਲ ਦੀ ਹੈ। ਤਾਂ ਝੋਨਿਆਂ ਦਾ ਬਹੁਤ ਮਾੜਾ ਨੁਕਸਾਨ ਹਾਲ ਕਰਤਾ ਸੀ, ਬਹੁਤ ਨੁਕਸਾਨ ਕਰਤਾ, ਜਿਹਦੇ ਕਰਕੇ ਕਿਸਾਨ ਡਰੇ। ਅੱਜ 26 ਸਤੰਬਰ ਤੱਕ ਜੋ ਮੇਰੇ ਕੋਲੇ ਕਿਸਾਨਾਂ ਦੀ ਇਨਕੁਆਰੀ ਆਈ ਹੈ, ਮੈਨੂੰ ਕੋਈ ਬਹੁਤਾ ਇਹੋ ਜਿਹਾ ਕੋਈ ਫੋਨ ਨਹੀਂ ਆਇਆ ਕਿ ਮੇਰੇ ਖੇਤ 'ਚ ਹਮਲਾ ਹੋ ਗਿਆ। ਕਈ ਫੋਨ ਆਏ ਆ ਕਿ ਨਿੱਕਾ ਨਿੱਕਾ ਜੀ ਫਿਰਦਾ ਹੈ, ਕਿਸਾਨ ਵੀਰ ਨੂੰ ਡਰੀ ਜਾਂਦੇ ਆ। ਇੱਕ ਵੀਰ ਕਹਿੰਦਾ ਮੈਂ ਪਾਈਮੈਟ੍ਰੋਜਿਨ ਕਰਤੀ ਪਰੰਤੂ ਮੇਰਾ ਤੇਲਾ ਨਹੀਂ ਮਰਿਆ। ਮੈਂ ਕਿਹਾ ਕਿ ਤੇਲਾ ਹੈ ਕੀ, ਫੋਟੋ ਭੇਜੋ। ਫੋਟੋ ਭੇਜੀ ਤੇ ਆਹ ਮੁੱਛਾਂ ਵਾਲਾ ਕੀੜਾ ਸੀ। ਭਰਾਵਾ, ਇਹ ਤਾਂ ਤੇਲਾ ਹੈ ਹੀ ਨਹੀਂ, ਇਹ ਕਿਵੇਂ ਮਰੇਗਾ? ਤਾਂ ਇਹਦੇ ਤੋਂ ਨਾ ਘਬਰਾਓ, ਇਹ ਤਾਂ ਬੜੀ ਲੰਮਾ ਲੰਮਾ ਭੱਜਣ ਵਾਲਾ ਕੀੜਾ ਹੈਗਾ, ਇਹ ਨਹੀਂ ਤੇਲਾ ਨਹੀਂ ਹੈਗਾ।
tela ਜਾਂ ਹਾਪਰ ਆਹ ਹੁੰਦਾ ਜਿਹੜਾ ਤੁਸੀਂ ਫੋਟੋ ਦੇਖ ਰਹੇ ਹੋ। ਅੱਗੇ ਤੁਸੀਂ ਇਹ ਤੁਹਾਨੂੰ ਪਹਿਚਾਣ ਆਉਂਦੀ ਹੈ ਕਿ ਕਿਸ ਤਰ੍ਹਾਂ ਦਾ ਹੁੰਦਾ।
ਅੱਗੇ
ਰਾਤ ਅਤੇ ਦਿਨ ਦੇ ਤਾਪਮਾਨ 'ਚ ਫਰਕ ਪੈ ਗਿਆ, ਰਾਤਾਂ ਠੰਡੀਆਂ ਹੋ ਗਈਆਂ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਦੇਖੋ ਇਹ ਤਾਪਮਾਨ ਦੇ ਨਾਲ ਬਹੁਤ ਜ਼ਿਆਦਾ ਸੰਬੰਧ ਰੱਖਦਾ ਹੈ। ਜਿਵੇਂ ਪਹਿਲਾਂ ਸਾਡੇ ਤਾਪਮਾਨ ਹਾਈ ਰਹੇ, ਜਿਵੇਂ ਤਾਪਮਾਨ 36 ਡਿਗਰੀ ਤੋਂ 40 ਡਿਗਰੀ ਵੱਲ ਨੂੰ ਜਾਂਦੇ ਹੈ ਤਾਂ ਇਹਦੇ ਆਂਡਿਆਂ 'ਚੋਂ ਬੱਚੇ ਨਿਕਲਣੇ ਬੰਦ ਹੋ ਜਾਂਦੇ ਹੈ। ਅਤੇ ਜਦੋਂ ਹੀ ਤਾਪਮਾਨ 25 ਡਿਗਰੀ ਤੋਂ ਥੱਲੇ ਡਿੱਗਣਾ ਸ਼ੁਰੂ ਹੁੰਦਾ ਤਾਂ ਆਂਡਿਆਂ ਦੇ ਵਿੱਚੋਂ ਬੱਚੇ ਉਦੋਂ ਵੀ ਨਿਕਲਣੇ ਘੱਟ ਜਾਂਦੇ ਹੈ। ਤਾਂ ਰਾਤਾਂ ਠੰਡੀਆਂ ਹੋਣ ਕਰਕੇ ਇਹਦੇ ਅਨੁਕੂਲ ਮਾਹੌਲ ਨਹੀਂ ਹੈਗਾ। ਭਾਵੇਂ ਕਿ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਕਿਤੇ ਨਹੀਂ ਹੈਗਾ, ਕਿਉਂਕਿ ਅਲੱਗ-ਅਲੱਗ ਜਗ੍ਹਾ 'ਤੇ ਅਲੱਗ-ਅਲੱਗ ਟੈਂਪਰੇਚਰ, ਕਈ ਜਗ੍ਹਾ 34 ਡਿਗਰੀ ਚੱਲਦਾ ਪਿਆ, ਕਈ ਜਗ੍ਹਾ 35 ਡਿਗਰੀ ਚੱਲਦਾ ਪਿਆ। ਖੇਤਾਂ ਦਾ ਧਿਆਨ ਜ਼ਰੂਰ ਰੱਖੋ, ਲੇਕਿਨ ਇਸ ਸਾਲ ਇਹਦਾ ਹਮਲਾ ਜ਼ਿਆਦਾ ਨਹੀਂ ਹੈਗਾ, ਧਿਆਨ ਤੁਸੀਂ ਜ਼ਰੂਰ ਰੱਖਣਾ। ਫਿਰ ਕਿਵੇਂ ਪਤਾ ਲੱਗੇਗਾ ਯਾਰ? ਖੇਤ ਜਾਓ, ਖੇਤ ਦੇ ਵਿੱਚ ਨਾ ਬਰਾਬਰ ਵੱਟ 'ਤੇ ਬੈਠ ਜਾਓ, ਜਿੱਥੇ ਤੁਹਾਡੇ ਕਿਨਾਰਿਆਂ ਦੇ ਬਰਾਬਰ ਸਿੱਧਾ ਦੇਖੋ ਖੇਤ ਦੇ ਵਿੱਚ, ਜਿੱਥੇ ਪੱਤਿਆਂ ਦੇ ਉੱਪਰਲੇ ਟੂਸੇ ਹੈ, ਤੁਹਾਨੂੰ ਬਾਕੀ ਖੇਤ ਹਰਾ ਦਿਸੇਗਾ, ਕਿਤੇ ਦੋਗੀ ਦੇ ਵਿੱਚ ਇੱਕ ਦੋ ਪੱਤੇ ਮਾੜੇ ਜਿਹੇ ਤੋਂ ਪੀਲੇ ਦਿਸਣਗੇ। ਉਸ ਦੋਗੀ ਦੇ ਵਿੱਚ ਜਾਓ, ਬੂਟਾ ਟੇਢਾ ਕਰੋ, ਦੋ ਥੱਪੜ ਮਾਰ ਕੇ ਉਹਦੇ ਢੂਈ 'ਤੇ ਤੇ ਉਹਨੂੰ ਝਾੜੋ। ਜਦੋਂ ਥੱਲੇ ਝਾੜੋਗੇ ਤਾਂ ਉਹਦੇ ਵਿੱਚੋਂ ਕੁਛ ਨਾ ਕੁਛ ਡਿੱਗੇਗਾ। ਜੇ ਪ੍ਰਤੀ ਹਿੱਲ ਉੱਥੇ 5 ਦਾਣੇ ਡਿੱਗਦੇ ਐ ਤੇਲੇ ਦੇ, ਤਾਂ ਹੋਪਰ ਦੇ, ਤਾਂ ਅਸੀਂ ਉਹ 'ਤੇ ਸਪਰੇਅ ਕਰਨੀ ਹੁੰਦੀ ਹੈ। ਜੇ 5 ਤੋਂ ਘੱਟ ਹੈ ਫਿਰ ਸਾਨੂੰ ਜਿਹੜਾ ਹੈਗਾ ਇੰਤਜ਼ਾਰ ਕਰਨਾ ਹੁੰਦਾ, ਇਸ ਚੀਜ਼ ਦਾ ਧਿਆਨ ਰੱਖੋ। ਤਾਂ ਆਹ ਤੁਸੀਂ ਦੇਖਿਆ ਨਾ ਫੋਟੋ ਦੇ ਵਿੱਚ ਇਸ ਤਰ੍ਹਾਂ ਦੇ ਹੋਣਗੇ, ਜੇ ਇਹਨੂੰ ਹੱਥ ਲਾਉਂਗੇ ਨਾ ਤੇ ਮਾੜਾ ਛਾਲ ਮਾਰੇਗਾ। ਜਦੋਂ ਇਹ ਤਣੇ ਤੇ ਚੱਲੇਗਾ ਨਾ ਟੇਢਾ ਚੱਲੇਗਾ, ਉਹ ਮੁੱਛਾਂ ਵਾਲਾ 'ਚ ਨਹੀਂ ਪੈਣਾ, ਮੁੱਛਾਂ ਵਾਲਾ ਤਾਂ ਭੱਜਿਆ ਹੀ ਜਾਂਦਾ ਜਿਵੇਂ ਜਿਹੜਾ ਹੈਗਾ 100 ਦੀ ਸਪੀਡ ਤੇ ਛੱਡਿਆ ਹੁੰਦਾ, ਇਹ ਤਾਂ ਆਰਾਮ ਦੇ ਨਾਲ ਟੇਢਾ ਟੇਢਾ ਤੁਰਦਾ। ਠੀਕ ਹੈ, ਕਲੀਅਰ ਹੋ ਗਿਆ। ਤਾਂ ਕਈ ਵਾਰੀ ਕੀ ਹੁੰਦਾ ਹੈ, ਕਈ ਖੇਤਾਂ ਦੇ ਐਤਕੀਂ ਤੇ ਕੋਈ ਹਾਲਾਤ ਨਹੀਂ ਹੈਗੇ, ਪਿਛਲੇ ਸਾਲਾਂ 'ਚ ਹੋਏ ਸੀ। ਕਿਸਾਨ ਵੀ ਕਹਿੰਦਾ ਕਿ ਰਾਤੋਂ ਰਾਤ ਆ ਗਿਆ। ਰਾਤੋਂ ਰਾਤ ਹੋਪਰ ਨਹੀਂ ਆਉਂਦਾ, ਹੋਪਰ ਬਹੁਤ ਦੇਰ ਤੋਂ ਹੁੰਦਾ ਖੇਤ ਦੇ ਵਿੱਚ, ਲੇਕਿਨ ਅਸੀਂ ਖੇਤ ਦਾ ਧਿਆਨ ਨਹੀਂ ਕਰਦੇ, ਅਸੀਂ ਉਦੋਂ ਦੇਖਦੇ ਹਾਂ ਜਦੋਂ ਖੇਤ ਮਰਨਾ ਸ਼ੁਰੂ ਹੋ ਜਾਂਦਾ ਹੈ। ਤਾਂ ਕਈ ਵਾਰੀ ਹੋਪਰ ਬਰਨ ਵੀ ਹੋ ਜਾਂਦਾ ਹੈ। ਇਹ ਹੋਪਰ ਬਰਨ ਆਮ ਸਾਲਾਂ 'ਚ ਨਹੀਂ ਹੁੰਦਾ, ਇਹ ਉਹਨਾਂ ਸਾਲਾਂ 'ਚ ਹੁੰਦਾ ਹੈ ਜਿਹੜੇ ਸਾਲਾਂ ਦੇ ਵਿੱਚ ਅਟੈਕ ਜ਼ਿਆਦਾ ਹੁੰਦਾ। ਐਤਕੀਂ ਤਾਂ ਕਿਸਾਨ ਵੀ ਦੋ ਦੋ ਸਪਰੇਆਂ ਡਰਦੇ ਹੀ ਕਰ ਚੁੱਕੇ ਹੈ, ਪਰੰਤੂ ਆਇਆ ਕਿਤੇ ਵੀ ਨਹੀਂ। ਹੋਪਰ ਬਰਨ ਕੀ ਹੁੰਦਾ ਕਿ ਖੇਤ ਦੇ ਵਿੱਚ ਇੱਕ ਦੋਗੀ ਜਿਹੀ ਪੈ ਜਾਂਦੀ ਹੈ, ਉਸ ਦੋਗੀ ਦੇ ਵਿੱਚੋਂ ਸਾਰੇ ਬੂਟੇ ਸੜ ਜਾਂਦੇ, ਉੱਤੋਂ ਐਂ ਲੱਗਦਾ ਜਿਵੇਂ ਮੱਚਿਆ ਹੁੰਦਾ ਹੈ। ਅਤੇ ਜੇ ਉਹੋ ਜਿਹੀ ਸਥਿਤੀ ਬਣ ਗਈ ਆ, ਫਿਰ ਅਸੀਂ ਇਹ ਸਾਰੇ ਖੇਤ ਪਹਿਲਾਂ ਅਸੀਂ ਉਸ ਜਗ੍ਹਾ ਸਪਰੇਅ ਕਰਨੀ ਹੈ, ਉਹ ਦੋਗੀ ਅਤੇ ਉਹਦੇ ਅੱਗੇ ਕਰਮ ਪਾਸੇ ਵੀ ਸਪਰੇਅ ਕਰਨੀ ਹੁੰਦੀ ਹੈ। ਠੀਕ ਹੈ, ਵੱਡੀ ਗੱਲ ਜਿਹੜੀ ਤੁਸੀਂ ਇੱਥੇ ਤੇਲੇ ਦੀ ਜੋ ਸਪਰੇਅ ਕਰਨੀ ਹੈ ਜਾਂ ਤੇਲੇ ਦੇ ਬਾਰੇ ਜਾਂ ਹੋਪਰ ਦੇ ਬਾਰੇ ਆਪਾਂ ਗੱਲ ਕਰਦੇ ਹਾਂ, ਧਿਆਨ ਰੱਖਣਾ ਹੈਗਾ ਉਹ ਇਹ ਹੈਗਾ।
ਕਿ ਕਣਕ ਦਾ ਤੇਲਾ ਬਾਹਰੋਂ ਅੰਦਰ ਨੂੰ ਆਉਂਦਾ ਹੈ ਤੇ ਜਿਹੜਾ ਇਹ ਝੋਨੇ ਦਾ ਤੇਲਾ, ਜਿਹਨੂੰ ਤੁਸੀਂ ਤੇਲਾ ਕਹਿੰਦੇ ਹੋ, ਵੈਸੇ tidda ਹੁੰਦਾ, ਠੀਕ ਹੈ ਨਾ, ਇਹ ਅੰਦਰਲੇ ਪਾਸੇ ਧੌੜੀਆਂ 'ਚ ਹੁੰਦਾ ਤਾਂ ਉੱਥੋਂ ਪਾਸੇ ਨੂੰ ਫੈਲਣਾ ਸ਼ੁਰੂ ਹੁੰਦਾ। ਦੋਵਾਂ 'ਚ ਵੱਡਾ ਫਰਕ ਹੈ। ਕਈ ਵਾਰੀ ਕਿਸਾਨ ਬਾਹਰੋਂ ਦੇਖ ਕੇ ਆ ਜਾਂਦਾ ਹੈ ਨਹੀਂ ਕੁਛ, ਅੰਦਰ ਦੇਖੋ। ਅੱਛਾ, ਕਈ ਵਾਰੀ ਹੁੰਦਾ ਕਿ ਯਾਰ ਦੁਕਾਨਦਾਰ 100 ਗ੍ਰਾਮ ਥਾਈਮੋਮਿਥੌਕਸਮ ਪਵਾਈ, ਅੱਜ ਕੱਲ੍ਹ 125 ਗ੍ਰਾਮ ਪਵਾਈ ਜਾਂਦੇ ਆ, 30% ਦੇ ਰਿਜ਼ਲਟ ਕਿਸਾਨਾਂ ਨੂੰ ਮਿਲਦੇ ਆ, ਕਿਸਾਨ ਪਾਈ ਜਾਂਦੇ ਆ। ਪਰੰਤੂ ਜਿਹੜੀਆਂ ਤੁਸੀਂ ਇਹ ਦਵਾਈਆਂ ਪਾਉਂਦੇ ਹੋ, ਇਹ ਬਹੁਤੀਆਂ ਖੁਸ਼ਕ ਹੁੰਦੀਆਂ। ਆਪਾਂ ਕਹਿੰਦੇ ਕੀ ਹੁੰਦਾ ਯਾਰ, 40 ਰੁਪਏ ਦੀ ਦਵਾਈ ਪੈਂਦੀ ਹੈ, 200 ਦੀ ਪੈਂਦੀ, ਫਰਕ ਹੀ ਪੈਂਦਾ ਹੈ। ਨਹੀਂ, ਦਾਣਾ ਖੁਸ਼ਕ ਕਰਦੀਆਂ, ਝਾੜ ਵੀ ਘਟਦਾ ਹੈ। ਕਈ ਵਾਰੀ ਤਾਂ ਥਾਇਮਥੋਕਸਮ ਵਾਲੇ ਖੇਤਾਂ 'ਚ ਮੈਂ ਦੇਖਿਆ ਕਿਸਾਨ ਨੇ 125 ਗ੍ਰਾਮ ml ਪਾ ਕੇ ਕਰਤੀ ਤੇ ਜਾਂ ਗ੍ਰਾਮ ਪਾ ਕੇ ਕਰਤੀ ਤੇ ਉਹਦੇ ਨਾਲ ਉੱਤੋਂ ਪੱਤੇ ਹੀ ਲੋਹੇ ਜਾਂਦੇ, ਲਾਲ ਲਾਲ ਪੱਤੇ ਹੋ ਜਾਂਦੇ ਆ। ਫਿਰ ਬੰਦਾ ਦੇਖਦਾ ਫਿਰਦਾ ਕਿ ਆਹ ਕੀ ਹੋ ਗਿਆ। ਤਾਂ ਇਸ ਕਰਕੇ ਜਿੱਥੇ ਜ਼ਰੂਰਤ ਹੈ ਉੱਥੇ spray ਕਰੋ। ਤਾਂ ਫਿਰ spray ਕਰਨ ਲੱਗਿਆ ਵੀ ਸਾਵਧਾਨੀ ਵਰਤਣੀ ਹੈ। ਪਹਿਲੀ ਗੱਲ, ਜਿਹੜੇ ਖੇਤ ਦੇ ਵਿੱਚ jhona ਮਿਲਕ ਗ੍ਰੇਨ ਤੋਂ ਅੱਗੇ ਟੱਪ ਗਿਆ, ਸੌਫਟ ਡੋ ਤੋਂ ਜਾਂ ਹਾਰਡ ਡੋ ਸਟੇਜ ਦੇ ਵਿੱਚ ਹੈ, ਮਤਲਬ ਕਿ ਤੁਹਾਡਾ ਜਿਹੜਾ ਮੁੰਜਰ ਝੋਗੀ ਦਾਣੇ ਨੂੰ ਨੱਪਿਆ, ਉਹ ਚੋਂ ਮਲਾਈ ਜਿਹੀ ਨਿਕਲਦੀ ਹੈ, ਪਾਣੀ ਨਹੀਂ ਨਿਕਲਦਾ, ਮਲਾਈ ਨਿਕਲਦੀ ਹੈ। ਤਾਂ ਉਸ ਤੋਂ ਬਾਅਦ 'ਚ ਇਹ ਤੇਲਾ, ਕਿਉਂਕਿ cell sap ਮੂਵਮੈਂਟ ਰੁਕ ਜਾਂਦੀ ਹੈ, ਇਹ ਤੇਲਾ, ਇਹ tidda, ਇਹ ਹਾਪਰ ਤੁਹਾਡੇ ਝੋਨੇ ਦਾ ਨੁਕਸਾਨ ਨਹੀਂ ਕਰਦਾ ਤੇ ਨਾ ਹੀ ਉਸ ਸਮੇਂ ਤੋਂ ਬਾਅਦ 'ਚ ਕੀਤੀਆਂ ਹੋਈਆਂ ਸਪਰੇਆਂ ਕੰਮ ਕਰਦੀਆਂ। ਇਹ ਚੀਜ਼ ਵੀ ਧਿਆਨ ਰੱਖਿਓ। spray ਕਰਨ ਲੱਗੇ ਇੱਕ ਚੀਜ਼ ਹੋਰ ਧਿਆਨ ਰੱਖਣੀ ਹੈ ਕਿ ਜਿਹੜਾ ਹੈਗਾ ਖੇਤ 'ਚ ਪਾਣੀ ਨਹੀਂ ਹੋਣਾ ਚਾਹੀਦਾ, ਇਹ ਧਿਆਨ ਰੱਖਿਓ। ਜੋ ਜਿਸ ਸਮੇਂ ਖੇਤ 'ਚ ਤੇਲੇ ਦਾ ਹਮਲਾ ਹੋ ਗਿਆ, ਉਸ ਸਮੇਂ ਟਿੱਡੇ ਦਾ ਹਮਲਾ ਹੋ ਗਿਆ, ਉਸ ਸਮੇਂ ਅਸੀਂ tidda, ਮੈਂ ਹਾਪਰ ਨੂੰ ਕਹਿ ਰਿਹਾ, ਤੇਲੇ ਨੂੰ ਕਹਿ ਰਿਹਾ, ਜਦੋਂ ਤੇਲੇ ਦਾ ਹਮਲਾ ਹੋ ਗਿਆ ਉਸ ਸਮੇਂ ਖੇਤ ਦੇ ਵਿੱਚ ਪਾਣੀ ਭਰ ਕੇ ਨਹੀਂ ਰੱਖਣਾ ਹੁੰਦਾ, ਹਵਾ ਲਵਾ ਲਾ ਕੇ ਪਾਣੀ ਲਾਉਣਾ ਹੁੰਦਾ। ਤੇ ਅਗਲੀ ਗੱਲ,
2024 ਚ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਜਿਹੜੇ ਸਾਲ 'ਚ ਭਿਅੰਕਰ ਹਮਲਾ ਹੁੰਦਾ ਨਾ, ਉਹ ਸਾਲ ਅਗਸਤ ਤੋਂ ਹੀ ਤੇਲਾ ਜਾਂ tidda ਖੇਤ 'ਚ ਆਉਣਾ ਸ਼ੁਰੂ ਹੋ ਜਾਂਦਾ ਹੈ। ਮੈਂ 2022 'ਚ ਦੇਖਿਆ ਸੀਗਾ, ਜਦੋਂ ਵੱਡਾ ਹਮਲਾ ਹੋਇਆ ਸੀਗਾ ਤਾਂ ਅਗਸਤ ਤੋਂ ਹੀ ਜਿਹੜਾ ਹੈਗਾ ਹਾਪਰ ਖੇਤ 'ਚ ਆ ਗਿਆ ਸੀ। ਤਾਂ ਫਿਰ ਉਦੋਂ ਨਾ ਇੱਕ ਚੀਜ਼ ਧਿਆਨ ਰੱਖਿਓ, ਉਹ ਕਿਸਾਨਾਂ ਨੇ ਕੀ ਕੀਤਾ ਸੀ ਕਿ ਆਹ ਜਿਹੜੀ ਵੱਡੀਆਂ ਆਪਾਂ ਗੰਨਾਂ ਜਿਹੀਆਂ ਲੈ ਕੇ ਫਿਰਦੇ ਹਾਂ, ਇਹਨਾਂ ਦੇ ਨਾਲ ਕੰਮ ਨਹੀਂ ਹੋਇਆ। ਕਿਸਾਨਾਂ ਨੇ ਪਿੱਠੂ ਪੰਪ ਕੱਢ ਲਏ ਸੀਗੇ, ਥੱਲੇ ਨੂੰ ਨੋਜ਼ਲਾਂ ਕਰਕੇ ਮੁੱਢਾਂ ਵਾਲੇ ਪਾਸੇ ਨੂੰ ਜਿਹੜਾ ਦਵਾਈਆਂ ਮਾਰੀਆਂ, ਉਦੋਂ ਉਹ ਮਰਿਆ। ਐਤਕੀਂ ਤੇ ਚਲੋ ਠੀਕ ਹੈ, ਜਿੱਥੇ ਨਹੀਂ ਹਮਲਾ ਹੈਗਾ ਉਹ ਜੇ ਮਰਜ਼ੀ ਕਰੀ ਜਾਓ, ਪਰੰਤੂ ਜਦੋਂ ਹਮਲਾ, ਅਸਲੀ ਹਮਲਾ ਹੋਏਗਾ ਤਾਂ ਮੁੱਢਾਂ ਵਾਲੇ ਪਾਸੇ ਨੂੰ ਮੂੰਹ ਕਰਕੇ spray ਕਰਨ ਦਾ ਹੋਏਗਾ, ਤਾਂ ਹੀ ਉਹ ਚੰਗੇ ਤਰੀਕੇ ਦੇ ਰਿਜ਼ਲਟ ਆਉਣਗੇ। ਖੇਤ 'ਚ ਪਾਣੀ ਨਹੀਂ ਹੋਣਾ ਚਾਹੀਦਾ, ਤਾਂ ਹੀ ਖੇਤ ਦੇ ਵਿੱਚ ਵਧੀਆ ਰਿਜ਼ਲਟ ਆਉਣਗੇ। ਜੇ ਤੁਸੀਂ ਦਵਾਈਆਂ ਦੀ ਗੱਲ ਕਰੋ ਤਾਂ ਬਹੁਤੀਆਂ ਦਵਾਈਆਂ ਨਾਲ ਦੀ ਨਾਲ ਤੇਲੇ ਜਾਂ ਹਾਪਰ ਨੂੰ ਨਹੀਂ ਮਾਰਦੀਆਂ, ਉਹ ਉਹਦੇ ਉੱਪਰ ਇਸ ਤਰ੍ਹਾਂ ਅਸਰ ਕਰਦੀਆਂ ਹੈ ਕਿ ਉਹ ਖਾਣਾ ਪੀਣਾ ਛੱਡ ਦਿੰਦਾ ਹੈ, ਫਿਰ ਅਗਲੇ 5-7 ਦਿਨ 'ਚ ਮਰਦਾ ਹੈ। ਜੇ ਅੱਜ spray ਕੀਤੀ ਹੈ ਤੇ 4 ਦਿਨ, 5 ਦਿਨ, 7 ਦਿਨ ਧਿਆਨ ਰੱਖੋ।
ਆ ਪਿਛਲੇ ਦਿਨੀ ਸ਼ਿਕਾਇਤ ਆਈ ਹੈ, ਕਈ ਦਵਾਈਆਂ ਦੀ ਕੁਆਲਿਟੀ ਸਹੀ ਨਹੀਂ ਹੈਗੀ, ਇਹਦੀ ਕੁਆਲਿਟੀ ਦਾ ਧਿਆਨ ਰੱਖਿਓ। ਜੋ ਦਵਾਈਆਂ ਕਿਹੜੀਆਂ ਕਿਹੜੀਆਂ ਨੇ?
ਠੀਕ ਹੈ, ਆਪਣੀ ਥਾਇਆਮਥੋਕਸਮ ਹੈ, ਇਹ 40 ml dose ਪਾਇਆ ਕਰੋ, ਵੱਧ ਨਾ ਪਾਇਆ ਕਰੋ। ਜੇ ਕੌਨਫੀਡਰ ਪਾਉਣੀ ਹੈ, 40 ml ਪਾਇਆ ਕਰੋ, ਵੱਧ ਨਾ ਪਾਇਆ ਕਰੋ। ਅੱਛਾ, ਅੱਗੇ ਮੈਂ ਹੁਣ ਸਾਲਟ ਦਾ ਨਾਮ ਵੀ ਲੈਣਾ ਹੈ ਤੇ ਥੋੜਾ ਕੰਪਨੀ ਦੀ ਗੱਲ ਵੀ ਕਰ ਲਾਂਗਾ। ਪਹਿਲਾ ਸਾਲਟ ਹੈ ਸਾਡਾ ਪਾਈਮੈਟ੍ਰੋਜਨ, ਇਹ ਚੈਸ ਵਾਲਾ ਸਾਲਟ ਹੈ, ਠੀਕ ਹੈ। ਪਾਈਮੈਟ੍ਰੋਜਨ 120 ਗ੍ਰਾਮ ਕਿੱਲੇ ਦਾ ਪੈਂਦਾ ਹੁੰਦਾ ਹੈ। ਦੂਸਰਾ ਤੁਹਾਡਾ ਸਾਲਟ ਜਿਹੜਾ ਹੈਗਾ ਹੈ, ਉਹ ਹੈਗਾ ਡਾਈਨੋਟੇਫਿਊਰਾਨ। ਮੈਂ ਲਿਖ ਵੀ ਦਿਆਂਗਾ ਇੱਥੇ, ਮੇਰੇ ਸਪੈਲਿੰਗ ਕਈ ਵਾਰੀ ਬੋਲਣ 'ਚ ਇਹੋ ਜਿਹਾ ਹੋ ਜਾਂਦਾ ਹੈ। ਜਿਹੜਾ ਤੁਹਾਡਾ ਓਸ਼ੀਨ ਜਾਂ Token ਵਾਲਾ ਸਾਲਟ ਹੈ, 80 ml ਪ੍ਰਤੀ ਕਿੱਲਾ ਪਾ ਸਕਦੇ ਹੋ। ਇੱਕ ਤੁਹਾਡਾ ਸਾਲਟ ਹੈ triflumezopyrim, ਇਹ ਜਿਹੜਾ ਹੈਗਾ Pexalon ਵਾਲਾ ਸਾਲਟ ਹੈ, 94 ml ਪ੍ਰਤੀ ਕਿੱਲਾ ਇਹ ਪੈਂਦੀ ਹੈ। ਇੱਕ ਤੁਹਾਡਾ ਸਾਲਟ ਹੈਗਾ ਐਥੀਪਰੋਲ ਪਲੱਸ ਇਮੀਡਾਕਲੋਪ੍ਰਿਡ, ਇਹ ਗਲੈਮੋਰ ਵਾਲਾ ਸਾਲਟ ਹੈ, ਇਹ 50 ਗ੍ਰਾਮ ਪ੍ਰਤੀ ਕਿੱਲਾ ਪੈਂਦਾ ਹੈ। ਇਹਨਾਂ ਦੇ ਰਿਜ਼ਲਟ ਚੰਗੇ ਨੇ, ਵਧੀਆ ਰਿਜ਼ਲਟ ਨੇ। ਇਹ ਕੁਝ ਨਵੀਆਂ ਦਵਾਈਆਂ ਯੂਨੀਵਰਸਿਟੀ ਨੇ ਰਿਕਮੈਂਡ ਕੀਤੀਆਂ, ਜਿਵੇਂ ਤੁਹਾਡਾ ਆਰਕੈਸਟਰਾ ਵਾਲਾ ਸਾਲਟ ਹੈ ਬਿੰਸ ਪਾਇਰੀਮੋਕਸਿਮ, ਸਪੈਲਿੰਗ ਇੱਥੇ ਲਿਖੀ ਹੈ, ਇਹ 400 ml ਪੈਂਦੀ ਹੈ। ਜਾਂ ਫਿਰ ਇੱਕ ਅਮੇਜ਼ਿਨ ਵਾਲਾ ਸਾਲਟ ਹੈ ਫਲੂ ਪਾਇਰੀਮਿਨ, 300 ml ਪੈਂਦਾ। ਸਪਰੇ ਜਿਹੜੇ ਹੈਗੇ ਸਪੈਲਿੰਗ ਉੱਪਰ ਲਿਖੀ ਹੋਈ ਹੈ। ਤਾਂ ਇਹਨਾਂ ਚੋਂ ਕੋਈ ਵੀ ਇੱਕ ਸਾਲਟ ਲੈ ਲਓ। ਜੇ ਤੁਹਾਡੇ ਖੇਤ ਨੂੰ ਲੱਗਦਾ ਕਿ ਬੂਟੇ ਨੂੰ ਝਾੜ ਕੇ ਦੇਖਣ ਤੇ ਆਹ ਤੇਲੇ ਉੱਤੋਂ ਡਿੱਗਦੇ ਆ 4-5, ਤਾਂ ਇਹਦੇ ਨਾਲ ਉਹ ਜਿਹੜੇ ਹੈਗੇ ਮਰ ਜਾਣਗੇ, ਠੀਕ ਹੈ। ਜਿੱਥੇ ਦਾਣਾ ਜਿਹੜਾ ਹੈਗਾ ਬਣ ਗਿਆ, ਦਾਣੇ ਚੋਟੀ ਪੱਕ ਹੋ ਗਿਆ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਜਿਹੜਾ ਡਰ ਰਹਿੰਦਾ ਨਾ ਕਿ ਜੇ ਆ ਗਿਆ ਸਾਰਾ ਰਗੜ ਦੂ, ਉਹ ਵੀਰੋ ਹਰ ਸਾਲ ਨਹੀਂ ਆਏਂ ਹੁੰਦਾ ਹੁੰਦਾ। ਇਹ ਉਹਨਾਂ ਸਾਲਾਂ 'ਚ ਹੁੰਦਾ ਜਿਹੜੇ ਸਾਲਾਂ 'ਚ ਅਗਸਤ ਦੇ ਵਿੱਚ ਹੀ ਇਹਦਾ ਹਮਲਾ ਸ਼ੁਰੂ ਹੋ ਜਾਂਦਾ ਹੈ।
ਮੇਰੇ ਖਿਆਲ
ਮੇਰੀ ਇੱਕ ਇੱਕ ਗੱਲ ਤੁਹਾਨੂੰ ਸਮਝ ਆ ਗਈ ਹੋਊਗੀ। ਬਾਸਮਤੀ ਦੇ ਵਿੱਚ ਇਹਨੂੰ ਨਾ ਵਰਤਿਓ, ਜਿਹੜੀ ਥਾਇਆਮਥੋਕਸਿਨ ਵਗੈਰਾ ਹੈਗੀ ਆ ਉਹਨੂੰ ਨਾ ਵਰਤਿਓ ਜੋ, ਠੀਕ ਹੈ। ਐਕਤਰੀ ਜਿਹੜਾ ਹੌਪਰ ਬਰਨ ਹੈ ਉਹ ਕਿਤੇ ਵੀ ਨਹੀਂ ਹੈਗਾ। ਤੇ ਜੇ ਆਪਾਂ ਉਹ ਪਿਛਲੀ ਵਾਰੀ ਆਪਾਂ ਕੋਈ ਵੀ ਕੁਛ ਖੇਤਾਂ DDVP ਤੇ ਹੋਰ ਚੀਜ਼ਾਂ ਰਲਾ ਕੇ ਪਾਉਂਦੇ ਸੀ, ਹਨਾ, ਉਹਦੀ ਐਕਤਰੀ ਕਿਤੇ ਵੀ ਲੋੜ ਨਹੀਂ ਪਈ ਤੇ ਨਾ ਹੀ ਮੇਰੇ ਖਿਆਲ 'ਚ ਅੱਗੇ ਲੋੜ ਪੈਣੀ ਹੈ। ਫਿਰ ਵੀ ਖੇਤ ਦਾ ਧਿਆਨ ਰੱਖਿਓ ਆਪਦੇ ਦਾ, ਠੀਕ ਹੈ। ਜਦੋਂ ਜਿਹੜਾ ਹੈਗਾ ਕਿਸੇ ਝੋਨੇ ਨੂੰ ਵੱਢਣ 'ਚ 15 ਦਿਨ ਰਹਿ ਗਏ, ਲੱਗਦਾ ਕਿ 20 ਦਿਨ 'ਚ ਵੱਢਣਾ, ਉਸ ਤੋਂ ਸਮੇਂ ਫਿਰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਠੀਕ ਹੈ ਜੀ।